ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। 1900 ਜਿਹੜੇ ਸ਼ਰਧਾਲੂ ਪਾਕਿਸਤਾਨ ਗਏ ਸੀ, ਜਥਾ ਵਾਪਸ ਆਇਆ, ਪਰ ਖਬਰ ਜਿਹੜੀ ਬਾਹਰ ਆਈ ਹੈ ਕਿ ਇੱਕ ਔਰਤ ਵਾਪਸ ਨਹੀਂ ਪਰਤੀ। ਸਰਬਜੀਤ ਕੌਰ ਜਿਹੜੀ ਕਪੂਰਥਲੇ ਦੀ ਰਹਿਣ ਵਾਲੀ ਸੀ, ਉਹ ਵਾਪਸ ਕਿਉਂ ਨਹੀਂ ਪਰਤੀ? ਪੂਰੀ ਜਾਣਕਾਰੀ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਖਬਰ ਕੀ ਹੈ? ਇਹ ਔਰਤ ਗਈ ਕਿੱਥੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਦੋਨਾਂ ਮੁਲਕਾਂ ਦੇ ਵਿੱਚ ਕਾਫੀ ਤਣਾਅ, ਹਾਲੇ ਵੀ ਤਣਾਅ ਆ, ਕਿਉਂਕਿ ਲਗਾਤਾਰ ਗਵਾਂਢੀ ਮੁਲਕ ਇੰਡੀਆ ਦੇ ਵਿੱਚ ਆ ਕੇ ਹਰਕਤਾਂ ਕਰਦਾ ਰਹਿੰਦਾ ਹੈਗਾ। ਔਰ ਜਿਹੜੇ ਆ ਮਸਲਾ ਸਾਹਮਣੇ ਆਇਆ, ਜਿਹੜਾ ਹੁਣ ਦਿੱਲੀ ਦੇ ਵਿੱਚ ਬਲਾਸਟ ਹੋਏ ਨੇ, ਉਹਦੇ ਪਿੱਛੇ ਵੀ ਪਾਕਿਸਤਾਨ ਦਾ ਹੱਥ ਆ। ਲੇਕਿਨ ਇਸ ਦੇ ਬਾਵਜੂਦ ਦੋਨਾਂ ਮੁਲਕ ਕਿਉਂਕਿ ਤੇ ਦਬਾਅ ਸੀ ਕਿ ਸਿੱਖ ਧਰਮ ਦੇ ਬਹੁਤ ਸਾਰੇ ਜਿਹੜੇ ਗੁਰਧਾਮ ਨੇ ਉਹ ਪਾਕਿਸਤਾਨ ਦੇ ਵਿੱਚ ਹੈ, ਤੇ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਸੀ ਉਹ ਮਨਾਉਣ ਵਾਸਤੇ ਦੋਨਾਂ ਦੇਸ਼ਾਂ ਤੇ ਦਬਾਅ ਵੀ ਪਿਆ ਸੀ, ਤੇ ਫਿਰ ਭਾਰਤ ਸਰਕਾਰ ਨੇ ਵੀ ਮਨਜ਼ੂਰੀ ਦੇ ਦਿੱਤੀ ਹੈਗੀ। ਇਸੇ ਦੌਰਾਨ ਕੁਝ ਅਜਿਹੇ ਲੋਕ ਵੀ ਚਲੇ ਜਾਂਦੇ ਹੈਗੇ ਨੇ, ਜਿਸ ਕਰਕੇ ਫਿਰ ਅਸਰ ਪੈਂਦਾ ਹੈਗਾ ਜਦੋਂ ਜੱਥੇ ਜਾਂਦੇ ਨੇ। ਅੱਜ ਤੋਂ ਕੋਈ 4-5 ਸਾਲ ਪਹਿਲਾਂ ਵੀ ਇੱਕ ਹੁਸ਼ਿਆਰਪੁਰ ਦੀ ਜਿਹੜੀ ਔਰਤ ਸੀ ਉਹ ਵੀ ਜੱਥੇ ਦੇ ਵਿੱਚ ਗਈ ਸੀ, ਤੇ ਫਿਰ ਉਹਨੇ ਉੱਥੇ ਜਾ ਕੇ ਵੀ ਨਿਕਾਹ ਕਰ ਲਿਆ ਸੀ, ਮਤਲਬ ਉੱਥੇ ਕਿਸੇ ਮੁਸਲਮ ਦੇ ਨਾਲ ਵਿਆਹ ਕਰ ਲਿਆ ਸੀ। ਹੁਣ ਅਜਿਹੀ ਫਿਰ ਇਹ ਘਟਨਾ ਵਾਪਰੀ ਹੈ। ਹਾਲਾਂਕਿ ਇਹਦੇ 'ਚ ਜਦੋਂ ਜੱਥੇ ਦੇ ਵਿੱਚ ਜਾਂਦੇ ਨੇ, ਪਾਸਪੋਰਟ ਦੇਖੇ ਜਾਂਦੇ ਨੇ, ਪੁਲਿਸ ਵੈਰੀਫਿਕੇਸ਼ਨ ਵੀ ਹੋਈ ਸੀ ਇਸ ਵਾਰ, ਸਭ ਕੁਝ ਇੰਟੈਲੀਜੈਂਸ ਤੋਂ ਵੀ ਜਿਹੜੀਆਂ ਇਨਪੁਟ ਤੋਂ ਬਾਅਦ ਹੀ ਨਾਮ ਕਲੀਅਰ ਹੋਏ ਸੀ। ਲੇਕਿਨ ਅਗਰ ਅਜਿਹੇ ਲੋਕ ਜਾਂਦੇ ਹੈਗੇ ਨੇ ਤੇ ਲਾਜ਼ਮੀ ਤੌਰ ਤੇ ਬਹੁਤ ਜ਼ਿਆਦਾ ਅਸਰ ਪੈਂਦਾ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਪਾਕਿਸਤਾਨ ਗਏ ਸਿੱਖ ਸ਼ਰਧਾਲੂਆਂ ਦਾ ਜਿਹੜਾ ਜੱਥਾ ਤਾਂ ਵਾਪਸ ਪਰਤ ਆਇਆ ਸੀ, ਪਰ ਜੱਥੇ ਵਿੱਚ ਸ਼ਾਮਲ ਔਰਤ ਇੱਕ ਜਿਹੜੀ ਉਹ ਵਾਪਸ ਨਹੀਂ ਆਈ। ਇਸ ਬਾਰੇ ਹੁਣ ਜਾਣਕਾਰੀ ਮਿਲੀ ਕਿ ਉਸਨੇ ਉੱਥੇ ਮੁਸਲਮ ਵਿਅਕਤੀ ਦੇ ਨਾਲ ਨਿਕਾਹ ਕਰਵਾ ਲਿਆ ਤੇ ਧਰਮ ਵੀ ਤਬਦੀਲ ਕਰ ਲਿਆ। ਇਸ ਔਰਤ ਦੀ ਪਛਾਣ ਸਰਬਜੀਤ ਕੌਰ ਵਾਸੀ ਪਿੰਡ ਅਮਾਨੀਪੁਰ ਜ਼ਿਲ੍ਹਾ ਕਪੂਰਥਲਾ ਵਜੋਂ ਹੋਈ ਹੈ, ਤੇ ਉਸ ਦਾ ਪੇਕਾ ਪਿੰਡ ਛਾਪਿਆਂਵਾਲੀ ਜ਼ਿਲ੍ਹਾ ਮੁਕਤਸਰ ਦੱਸਿਆ ਗਿਆ, ਤੇ ਉਸ ਦੇ ਪਾਸਪੋਰਟ ਦੇ ਵਿੱਚ ਵੀ ਇਹੀ ਪਤਾ। ਕਰੀਬ 1900 ਤੋਂ ਵੱਧ ਸਿੱਖ ਸ਼ਰਧਾਲੂਆਂ ਦਾ ਜੱਥਾ 4 ਨਵੰਬਰ ਨੂੰ ਪਾਕਿਸਤਾਨ ਸਥਿਤ ਗੁਰਧਾਮਾਂ ਦੀ ਯਾਤਰਾ ਵਾਸਤੇ ਗਿਆ ਸੀ, ਤੇ ਸ਼ਰਧਾਲੂਆਂ ਨੇ ਗੁਰਦੁਆਰਾ ਨਨਕਾਣਾ ਸਾਹਿਬ ਵਿੱਚ ਹੀ ਗੁਰਪੁਰਬ ਮਨਾਇਆ ਸੀ। ਸਿੱਖ ਸ਼ਰਧਾਲੂਆਂ ਦਾ ਜੱਥਾ ਬੀਤੇ ਕੱਲ੍ਹ ਵਾਪਸ ਪਰਤ ਆਇਆ ਸੀ, ਪਰ ਦੇਰ ਸ਼ਾਮ ਵੇਲੇ ਆਈਸੀਪੀ ਅਟਾਰੀ ਵਿੱਚ ਜਦੋਂ ਲੇਖਾ ਜੋਖਾ ਕਰਨ ਤੋਂ ਬਾਅਦ ਪਤਾ ਲੱਗਾ ਕਿ ਜੱਥੇ ਵਿੱਚ ਸ਼ਾਮਲ ਇੱਕ ਔਰਤ ਵਾਪਸ ਨਹੀਂ ਆਈ। ਸੁਰੱਖਿਆ ਏਜੰਸੀਆਂ ਤੇ ਕੇਂਦਰ ਸਰਕਾਰ ਨੂੰ ਵੀ ਸੂਚਿਤ ਕਰ ਦਿੱਤਾ ਗਿਆ। ਵੇਰਵਿਆਂ ਮੁਤਾਬਕ ਇਹ ਔਰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇ ਵਿੱਚ ਪਾਕਿਸਤਾਨ ਗਈ ਸੀ। ਉਹ ਗੁਰਦੁਆਰਾ ਨਨਕਾਣਾ ਸਾਹਿਬ ਪੁੱਜਣ ਦੇ ਅਗਲੇ ਦਿਨ ਹੀ ਉੱਥੋਂ ਗਾਇਬ ਹੋ ਗਈ ਸੀ। ਉਹ ਪਾਕਿਸਤਾਨ ਦੇ ਸ਼ੇਖੂਪੁਰਾ ਦੇ ਨੇੜਲੇ ਪਿੰਡ ਦਾਸ ਦੇ ਉੱਥੋਂ ਦਾ ਕੋਈ ਲੜਕਾ ਨਾਜ਼ਰ ਹੁਸੈਨ, ਉਹਦੇ ਨਾਲ ਉਹ 2 ਸਾਲ ਤੋਂ ਦੱਸਿਆ ਜਾ ਰਿਹਾ ਕਿ ਸੰਪਰਕ ਦੇ ਵਿੱਚ ਸੀ ਤੇ ਗੁਰਦੁਆਰਾ ਕਰਤਾਰਪੁਰ ਲਾਂਘੇ ਰਾਹੀਂ ਵੀ ਉਸ ਨੂੰ ਮਿਲ ਕੇ ਆਈ ਸੀ। ਇਹ ਵੀ ਜਾਣਕਾਰੀ ਮਿਲੀ ਕਿ ਉਸਨੇ ਉੱਥੇ ਮੁਸਲਮ ਨਾਗਰਿਕ ਦੇ ਨਾਲ ਵਿਆਹ ਕਰਕੇ ਧਰਮ ਵੀ ਤਬਦੀਲ ਕਰ ਲਿਆ ਤੇ ਉਸ ਦਾ ਨਵਾਂ ਨਾਮ ਨੂਰ ਹੁਸੈਨ ਦੱਸਿਆ ਗਿਆ। ਫਿਲਹਾਲ ਇਹ ਦੋਵੇਂ ਜਾਣੇ ਫਰਾਰ ਦੱਸੇ ਜਾ ਰਹੇ ਨੇ।
ਜੀ
ਪਾਕਿਸਤਾਨੀ ਪੁਲਿਸ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਭਾਲ ਕਰ ਰਹੀ ਹੈ। ਜਾਣਕਾਰੀ ਮੁਤਾਬਕ ਉਸ ਔਰਤ ਦੇ ਆਪਣੇ ਪਤੀ ਨਾਲ ਸੰਬੰਧ ਠੀਕ ਨਹੀਂ ਸਨ। ਉਸ ਦਾ ਪਤੀ ਵਿਦੇਸ਼ ਵਿੱਚ ਰਹਿੰਦਾ। ਔਰਤ ਦੀ ਕਰੀਬ ਉਮਰ 48 ਸਾਲ ਦੱਸੀ ਜਾ ਰਹੀ ਹੈ ਤੇ ਉਸ ਦੇ 2 ਬੱਚੇ ਵੀ ਹੈ। ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਅਧਿਕਾਰੀ ਨੇ ਮੀਡੀਆ ਨੂੰ ਦੱਸਿਆ ਕਿ ਸਿੱਖ ਸੰਸਥਾ ਵੱਲੋਂ ਆਪਣੇ ਤੌਰ ਤੇ ਅਜਿਹੀਆਂ ਘਟਨਾਵਾਂ ਰੋਕਣ ਲਈ ਵੀ ਯਤਨ ਕੀਤੇ ਜਾਂਦੇ ਨੇ। ਇਸ ਸਬੰਧ ਵਿੱਚ ਜਥੇ ਨਾਲ ਜਾਣ ਵਾਲੇ ਸ਼ਰਧਾਲੂਆਂ ਦੀ ਸ਼੍ਰੋਮਣੀ ਕਮੇਟੀ ਰਾਹੀਂ ਸਿਫਾਰਸ਼ ਵੀ ਲਾਜ਼ਮੀ ਕੀਤੀ ਹੁੰਦੀ ਹੈ।
ਜੀ।
ਦੂਜੇ ਪਾਸੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਸ ਔਰਤ ਦੀ ਭਾਲ ਕਰਵਾਉਣ ਅਤੇ ਉਸ ਨੂੰ ਭਾਰਤ ਵਾਪਸ ਭੇਜਣ ਲਈ ਵੀ ਯਤਨ ਕੀਤੇ ਜਾ ਰਹੇ ਨੇ। ਜੀ।
ਇਹਦੇ ਵਿੱਚ ਜੀ ਪਹਿਲਾਂ ਵੀ ਇੱਕ ਮਸਲਾ ਸਾਹਮਣੇ ਆਇਆ ਸੀ, ਇੱਕ ਔਰਤ ਇਸ ਜਥੇ ਤੋਂ ਜਾਂਦੀ ਹੈ ਪਾਕਿਸਤਾਨ ਤੇ ਉੱਥੋਂ ਵਾਪਸ ਨਹੀਂ ਪਰਤਦੀ। ਇੱਦਾਂ ਦੇ ਮਸਲੇ ਦੇ ਵਿੱਚ ਜਿਹੜਾ ਜਥਾ ਹੈ ਉਹ ਇੱਕ ਸਵਾਲਾਂ ਦੇ ਘੇਰੇ ਦੇ ਵਿੱਚ ਇਸ ਕਰਕੇ ਆ ਜਾਂਦਾ ਕਿ ਇੱਦਾਂ ਦੇ ਲੋਕ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਨੇ। ਇਸ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ, ਸਭ ਤੋਂ ਵੱਡੀ ਇਹ ਗੱਲ ਹੈ ਕਿ ਦੇਖੋ, ਜਦੋਂ ਤੁਸੀਂ ਪਾਸਪੋਰਟ ਜਾਂਦੇ ਨੇ, ਫਿਰ ਸਿਫਾਰਸ਼ ਕੀਤੀ ਜਾਂਦੀ ਹੈ, ਫਿਰ ਸਾਰੀ ਵੈਰੀਫਾਈ ਵੀ ਕੀਤਾ ਜਾਂਦਾ, ਪਰ ਜਦੋਂ ਬੰਦੇ ਇਹੋ ਜਿਹੇ ਵਿੱਚੋਂ ਮਾੜੇ ਨਿਕਲ ਆਉਂਦੇ ਤੇ ਲਾਜ਼ਮੀ ਤੌਰ ਤੇ ਜਥੇ ਤੇ ਅਸਰ ਪੈਂਦਾ ਹੈਗਾ। ਹੁਣ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸਪੋਰਟ ਜਿਹੜਾ ਲੈਂਦੀ ਆ, ਪਰ ਉਹ ਚੈੱਕ ਵੀ ਕਿਵੇਂ ਕਰ ਸਕਦੀ ਕਿ ਕਿਸੇ ਦੇ ਦਿਲ ਦੇ ਵਿੱਚ ਕੀ ਆ। ਹੁਣ ਇਸ ਔਰਤ ਦੇ ਦਿਲ ਦੇ ਵਿੱਚ ਕੀ ਸੀ ਕਿ ਇਹਦੀ ਨੀਅਤ ਜਿਹੜੀ ਹੈ ਕਿੰਨੀ ਖਰਾਬ ਹੋ ਸਕਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਤੇ ਹਜ਼ਾਰਾਂ ਲੋਕ ਪਾਸਪੋਰਟ ਜਮ੍ਹਾਂ ਕਰਵਾਉਂਦੇ ਨੇ, ਪਰ ਹਰ ਇੱਕ ਦਾ ਦਿਲ ਨਹੀਂ ਨਾ ਪੜ੍ਹਿਆ ਜਾ ਸਕਦਾ ਕਿ ਉਹ ਅੰਦਰੋਂ ਕਿੰਨੀ ਖੋਟੀ ਹੈਗੀ ਹੈ। ਇਸ ਕਰਕੇ ਜਿਹੜੀ ਇਹ ਔਰਤ ਆ ਸਰਬਜੀਤ ਕੌਰ, ਜਿਹੜੀ ਕਪੂਰਥਲਾ ਦੀ ਰਹਿਣ ਵਾਲੀ ਆ, ਉਹ ਹੁਣ ਪਹਿਲਾਂ ਕਹਿੰਦੇ ਨੇ ਪਹਿਲਾਂ ਹੀ ਕਿ ਉੱਥੋਂ ਕਿਸੇ ਨੌਜਵਾਨ ਦੇ ਨਾਲ ਸੰਪਰਕ ਸੀ, ਹੋ ਸਕਦਾ ਸੋਸ਼ਲ ਮੀਡੀਆ ਦੇ ਰਾਹੀਂ ਸੰਪਰਕ ਦੇ ਵਿੱਚ।
ਜੀ ਜੀ, ਸੋਸ਼ਲ ਮੀਡੀਆ ਤੇ ਦੱਸਿਆ ਜਾ ਰਿਹਾ ਹੈਗਾ ਜੀ।
ਹਾਂ, ਉਹ ਮਾਨੀਪੁਰ ਦੇ ਜਿਹੜੇ ਸਰਪੰਚ ਆ ਜਿਹੜਾ, ਉਹਦੇ ਸਰਪੰਚ ਮੁਤਾਬਕ ਵੀ ਉਹਦਾ ਸਰਬਜੀਤ ਕੌਰ ਦਾ ਪਤੀ 25 ਸਾਲ ਤੋਂ ਇੰਗਲੈਂਡ ਵਿੱਚ ਰਿਹਾ, ਜਦ ਕਿ ਔਰਤ ਆਪਣੇ 2 ਬੇਟਿਆਂ ਤੋਂ ਅਲੱਗ ਹੀ ਰਹਿ ਰਹੀ, ਉਹ ਪਹਿਲਾਂ ਹੀ ਅਲੱਗ ਰਹਿ ਰਹੀ ਸੀ। ਤੇ ਹੁਣ ਉਹਦੇ ਬੇਟੇ ਮੁਤਾਬਕ ਕਹਿੰਦੇ, ਜਿਹੜੇ ਉਹਦੇ ਬੇਟਿਆਂ ਨੇ ਦੱਸਿਆ ਕਿ ਉਹਨਾਂ ਦੇ ਮਾਤਾ ਪਿਤਾ ਦਾ ਤਲਾਕ ਹੋ ਚੁੱਕਾ।
ਜੀ
ਹੁਣ ਉਧਰ ਉਹ ਖਬਰਾਂ ਆ ਰਹੀਆਂ ਕਿ ਔਰਤ ਨੇ ਧਰਮ ਪਰਿਵਰਤਨ ਕਰਕੇ ਇਸਲਾਮ ਧਰਮ ਜਿਹੜਾ ਵਾ ਕਬੂਲ ਕਰ ਲਿਆ ਹੈਗਾ ਤੇ ਉੱਥੇ ਕਿਸੇ ਮੁਸਲਮ ਲੜਕੇ ਨਾਲ ਵਿਆਹ ਕਰ ਲਿਆ। ਆਪਣਾ ਨਾਮ ਉਹਨੇ ਨੂਰ ਹੁਸੈਨ ਵੀ ਰੱਖ ਲਿਆ, ਕਿਉਂਕਿ ਉਰਦੂ ਦੇ ਵਿੱਚ ਉਹਦਾ ਨਕਾਬ ਜਿਹੜਾ ਦੀਆਂ ਫੋਟੋਆਂ ਵੀ ਜਿਹੜੀਆਂ ਕਾਫੀ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ।
ਜੀ
ਔਰ ਸਭ ਤੋਂ ਵੱਡੀ ਗੱਲ ਕਿ ਇਸ ਔਰਤ ਦੇ ਕਹਿੰਦੇ ਕਿ ਪਹਿਲਾਂ ਹੀ ਸਾਲ 2014 ਦੇ ਵਿੱਚ ਕਪੂਰਥਲਾ ਥਾਣਾ ਸਿਟੀ ਅਤੇ 2015 ਵਿੱਚ ਬਠਿੰਡਾ ਦੇ ਵਿੱਚ ਥਾਣਾ ਕੋਟ ਫੱਤੂ ਵਿੱਚ ਵੀ ਬਲੈਕਮੇਲ ਅਤੇ ਹੋਰ ਸੰਗੀਨ ਧਾਰਾਵਾਂ ਦੇ ਤਹਿਤ ਪਹਿਲਾਂ ਵੀ ਇਹਦੇ ਖਿਲਾਫ ਜਿਹੜੇ ਨੇ ਉਹ ਕੇਸ ਦਰਜ ਹੈ ਨੇ। ਹੁਣ ਇਹੋ ਜਿਹੇ ਲੋਕਾਂ ਦੇ ਬਾਰੇ ਹੁਣ ਸਵਾਲ ਹੈ ਕਿ ਹੁਣ ਜਿਹੜੇ ਹੁਣ ਏਜੰਸੀਆਂ ਜਿਹੜੀਆਂ ਵਾ, ਭਾਰਤੀ ਏਜੰਸੀਆਂ ਵੀ ਜਿਹੜੀਆਂ ਨੇ ਚੈੱਕ ਕਰ ਰਹੀਆਂ ਕਿ ਇਹੋ ਜਿਹੇ ਲੋਕਾਂ ਦੀ ਜਿਹੜੀ ਡਿਟੇਲ ਇਕੱਠੀ ਜਾਵੇ ਕਿ ਇਹ ਕੌਣ ਲੋਕ ਨੇ, ਇਹ ਪਿੱਛੇ ਕੋਈ ਜਿਹੜੇ ਨੇ ਇਹਦੇ ਪਿੱਛੇ ਪਾਕਿਸਤਾਨ ਦੀ ਕੋਈ ਏਜੰਸੀ ਤਾਂ ਨਹੀਂ ਹੈਗੀ ਆ, ਕਿਉਂਕਿ ਇੰਡੀਆ ਦੇ ਵਿੱਚ ਪਹਿਲਾਂ ਹੀ ਕਾਫੀ ਜਿਹੜੇ ਇਹੋ ਜਿਹੇ ਜਸੂਸ ਫੜੇ ਜਾ ਰਹੇ ਨੇ ਕਿ ਉਹਨਾਂ ਵਿੱਚੋਂ ਇਹ ਤੇ ਇੱਕ ਤੇ ਨਹੀਂ ਆ। ਇਹ ਵੀ ਜਿਹੜੀ ਆ ਜਾਣਕਾਰੀ ਜਿਹੜੀ ਆ ਉਹ ਇਕੱਠੀ ਕੀਤੀ ਜਾ ਰਹੀ ਆ। ਹੁਣ ਪੁਲਿਸ ਮੁਤਾਬਕ ਇਹ ਜਿਹੜੇ ਦੋ ਇਸ ਔਰਤ ਦੇ ਖਿਲਾਫ ਕੇਸ ਦਰਜ ਹੋਏ ਸੀ, ਇੱਕ ਬਠਿੰਡੇ ਦੇ ਕਪੂਰਥਲਾ, ਉੱਥੋਂ ਬਰੀ ਵੀ ਹੋ ਚੁੱਕੀ ਹੈ। ਪਰ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਾਸਪੋਰਟ ਬਣਵਾਉਣ ਸਮੇਂ ਸਰਬਜੀਤ ਨੇ ਕਿਹੜੇ ਕਿਹੜੇ ਬੰਦੇ ਤੋਂ ਗਵਾਹੀਆਂ ਲਈਆਂ ਸੀ ਜਾਂ ਪੁਲਿਸ ਕਲੀਅਰੈਂਸ ਸਰਟੀਫਿਕੇਟ ਕਿੱਥੋਂ ਮਿਲਿਆ ਸੀ। ਇਹ ਹੁਣ ਸਾਰੀਆਂ ਜਿਹੜੇ ਪਹਿਲੂਆਂ ਤੇ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਹੈ ਕਿ ਆਖਰ ਇਹ ਗਈ ਕਿਉਂ। ਹਾਲਾਂਕਿ ਜਦੋਂ ਇੱਦਾਂ ਦੇ ਪਿਆਰ ਮੁਹੱਬਤ ਦੇ ਪਹਿਲਾਂ ਵੀ ਲੋਕ ਇੱਧਰੋਂ ਜਾਂ ਜਿੱਦਾਂ ਇੱਕ ਹਰਿਆਣੇ ਦੇ ਵਿੱਚ ਇੱਕ ਔਰਤ ਆਈ ਸੀ, ਉਹ ਵੀ ਉੱਥੋਂ ਆਪਣੇ ਨਿਆਣੇ ਛੱਡ ਕੇ ਆਈ ਸੀ, ਉਹ ਵੀ ਬੜਾ ਇੰਡੀਆ ਦੇ ਵਿੱਚ ਇਸ਼ੂ ਬਣਿਆ ਸੀ। ਹੁਣ ਇਹ ਸਰਬਜੀਤ ਕੌਰ ਵਾਲਾ ਵੀ ਜਿਹੜਾ ਸਭ ਤੋਂ ਵੱਡਾ ਮਸਲਾ ਕਿ ਇਹ ਗਈ ਤੇ ਉੱਥੇ ਜਥੇ ਦੇ ਨਾਲ ਸੀ, ਕਿਉਂਕਿ ਤਲਾਕ ਹੋ ਚੁੱਕਾ, ਘਰ ਵਾਲੇ ਤੋਂ ਅੱਡ ਰਹਿੰਦੀ ਆ, ਬੱਚਿਆਂ ਤੋਂ ਅੱਡ ਰਹਿੰਦੀ ਹੈਗੀ ਆ। ਹੁਣ ਸਵਾਲ ਹੈ ਕਿ ਇਹਦੇ ਜਿਹੜੇ ਰਿਲੇਸ਼ਨ ਨੇ ਉੱਥੇ ਕਿਵੇਂ ਬਣੇ ਹੈਗੇ ਨੇ ਤੇ ਫਿਰ ਉੱਥੇ ਜਾ ਕੇ ਇਹਨੇ ਵਿਆਹ ਕਰਾ ਲਿਆ, ਮਤਲਬ ਲਗਾਤਾਰ ਉੱਥੇ ਕਿਸੇ ਮੁੰਡੇ ਦੇ ਨਾਲ ਸੰਪਰਕ ਦੇ ਵਿੱਚ ਹੋਊਗੀ, ਰੈਗੂਲਰ ਗੱਲ ਕਰਦੀ ਹੋਊਗੀ। ਤੇ ਸਭ ਤੋਂ ਵੱਡਾ ਕਿ ਇਹੋ ਜਿਹੇ ਜਿਹੜੇ ਮੌਕਾ ਉਹਨੂੰ ਮਿਲ ਗਿਆ। ਹਾਲਾਂਕਿ ਹੁਣ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਕਮੇਟੀ ਨੂੰ ਕੋਸ਼ਿਸ਼ ਕਰਨੀ ਪਏਗੀ ਕਿ ਘੱਟੋ ਘੱਟ ਜਿਹੜਾ ਬੰਦਾ ਉਮਰ 60-65 ਸਾਲ ਉਹੀ ਹੈ, ਜੇ ਇਹਦੀ ਦੱਸੀ 40 ਸਾਲ ਉਮਰ, ਯਾਨੀ ਕਿ ਇਹੋ ਜਿਹੇ ਖਾਸ ਕਰਕੇ ਜਿਹੜੇ ਹੋਣਗੇ ਲੋਕ, ਉਹਨਾਂ ਦਾ ਵੀ ਐਂਟਰੀ ਜਿਹੜੀ ਆ ਬੰਦ ਹੋ ਜਾਊਗੀ ਕਿ ਜਿਹੜੇ ਨੌਜਵਾਨ ਲੋਕ ਜਾ ਰਹੇ ਨੇ ਉੱਥੇ ਜਾ ਕੇ, ਜਿਸ ਤਰ੍ਹਾਂ ਇਹ ਬੀਬੀ ਨੇ ਜਿਹੜਾ ਉੱਥੇ ਜਾ ਕੇ ਕਿਸੇ ਵਿਆਹ ਕਰਵਾ ਲਿਆ ਹੈਗਾ, ਤੇ ਉਹ ਆਪਣੇ ਆਪ 'ਚ ਫਿਰ ਅਜਿਹੇ ਹੋਰ ਜਿਹੜੇ ਸਖਤੀਆਂ ਫਿਰ ਸ਼੍ਰੋਮਣੀ ਕਮੇਟੀ ਨੂੰ ਵੀ ਕਰਨੀਆਂ ਪੈਣਗੀਆਂ ਔਰ ਜਿਹੜੇ ਹੋਰ ਜਿਨ੍ਹਾਂ ਦੇ ਜ਼ਰੀਏ ਜੱਥੇ ਜਾਂਦੇ ਨੇ, ਚਾਹੇ ਉਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਚਾਹੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਚਾਹੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਇਹ ਸਾਰੀ ਜਾਂਚ ਹੋਈ।
ਜਿਹੜੀਆਂ ਜਾਂਚ ਏਜੰਸੀਆਂ ਨੇ, ਜਾਂਚ ਏਜੰਸੀਆਂ ਇਹ ਕਹਿ ਰਹੀਆਂ ਹੈਗੀਆਂ ਨੇ ਕਿ ਇਹਨਾਂ ਦੀ ਪਹਿਲੀ ਮੁਲਾਕਾਤ ਕਰਤਾਰਪੁਰ ਸਾਹਿਬ ਜਿਹੜਾ ਕੋਰੀਡੋਰ ਹੈ ਉੱਥੇ ਹੋਈ, ਕਿ ਇਹ ਇੱਕ ਜਰੀਆ ਬਣਾਉਣ ਦੀ ਕੋਸ਼ਿਸ਼ ਪਹਿਲਾਂ ਕੀ ਹੈਗੀ ਕਿ ਪਹਿਲੇ ਉੱਥੇ ਮੁਲਾਕਾਤ ਕਰ ਲਈਏ, ਉਸ ਤੋਂ ਬਾਅਦ ਕੋਈ ਪਲੈਨਿੰਗ ਕਰ ਲਈਏ?
ਨਹੀਂ, ਸਭ ਤੋਂ ਵੱਡੀ ਗੱਲ ਹੈ ਕਿ ਕਰਤਾਰਪੁਰ ਸਾਹਿਬ ਜਦੋਂ ਗਏ ਹੋਣਗੇ, ਉੱਥੇ ਮੱਥਾ ਟੇਕਣ ਗਈ ਹੋਊਗੀ, ਉਸ ਤੋਂ ਪਹਿਲਾਂ ਗੱਲਬਾਤ ਹੁੰਦੀ ਹੋਏਗੀ ਨਾ ਜੀ, ਤਾਂ ਹੀ ਫਿਰ ਪਹਿਲਾਂ ਕਰਤਾਰ ਮਿਲਣ ਦਾ ਜਿਹੜਾ ਇਹਨਾਂ ਨੇ ਟਿਕਾਣਾ ਕਰਤਾਰਪੁਰ ਸਾਹਿਬ ਬਣਾਇਆ। ਉਸ ਤੋਂ ਪਹਿਲਾਂ ਤਾਂ ਕਿਤੇ ਨਾ ਕਿਤੇ ਪਤਾ ਨਹੀਂ ਪੁਰਾਣੀ ਗੱਲਬਾਤ ਹੁੰਦੀ ਹੋਊਗੀ, ਕਿਵੇਂ ਹੁੰਦੀ ਹੋ ਸਕਦਾ ਕਿੰਨੀਆਂ ਸੋਸ਼ਲ ਮੀਡੀਆ ਸਾਈਟਸ ਨੇ, ਫੇਸਬੁੱਕ ਨੇ, ਫਿਰ ਤੁਹਾਡੇ ਸਨੈਪਚੈਟ ਨੇ, ਫਿਰ ਤੁਹਾਡੇ ਕੋਲ ਨਾ ਨੰਬਰ ਕਿਵੇਂ, ਪਹਿਲਾਂ ਤਾਂ ਫਰੈਂਡ ਬਣੇ ਹੋਣਗੇ ਨਾ ਕਿਤੇ ਨਾ ਕਿਤੇ ਜੀ, ਫਿਰ ਉਸ ਤੋਂ ਬਾਅਦ ਹੀ ਕਰਤਾਰਪੁਰ ਸਾਹਿਬ ਬਣਿਆ ਹੋਊਗਾ, ਮਿਲਣ ਦਾ ਸਬੱਬ ਬਣਿਆ ਹੋਊਗਾ, ਉਸ ਤੋਂ ਬਾਅਦ ਫਿਰ ਰੈਗੂਲਰ ਗੱਲ ਚੱਲਦੀ ਹੋਊਗੀ। ਹੁਣ ਫਿਰ ਮੌਕਾ ਮਿਲ ਗਿਆ ਜਥੇ ਜਾਣ ਦਾ ਤੇ ਉੱਥੋਂ ਹੀ ਉਹ ਔਰਤ ਜਿਹੜੀ ਆ ਖਿਸਕ ਗਈ ਹੈਗੀ, ਕਿਉਂਕਿ ਜਿੱਦਣ ਗੁਰਪੁਰਬ ਮਨਾਇਆ ਗਿਆ ਸੀ ਉੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਸੀ ਉਹ ਪਹੁੰਚੇ ਸੀ। ਫਿਰ ਸਿਰਫ ਇੰਡੀਆ ਤੋਂ ਨਹੀਂ, ਬਾਕੀ ਮੁਲਕਾਂ ਤੋਂ ਵੀ ਬਹੁਤ ਸਾਰੇ ਲੋਕ ਆਏ ਸੀ ਤੇ ਮੌਕਾ ਮਿਲ ਕੇ ਉਹ ਉੱਥੋਂ ਜਿਹੜੀ ਉਹ ਨਿਕਲ ਗਈ। ਹਾਲਾਂਕਿ ਜਦੋਂ ਜਥੇ ਜਾਂਦੇ ਨੇ ਸਿਕਿਉਰਿਟੀ ਵੀ ਹੁੰਦੀ ਹੈ, ਪਰ ਉਹ ਖਿਸਕੀ ਕਿਵੇਂ? ਹੋ ਸਕਦਾ ਕਿ ਬਾਜ਼ਾਰ 'ਚ ਆਈ ਹੋਵੇ, ਬਾਜ਼ਾਰੋਂ ਹੀ ਉਹ ਖਿਸਕ ਗਈ ਹੋਵੇ, ਪਹਿਲਾਂ ਹੀ ਕਿਸੇ ਦੁਕਾਨ ਤੇ ਜਾ ਕੇ ਬੁਰਕਾ ਪਾ ਲਿਆ ਹੋਊਗਾ, ਕੋਈ ਇੱਦਾਂ ਦਾ ਮੁਸਲਮ ਪਹਿਰਾਵਾ ਪਾ ਲਿਆ ਹੋਊਗਾ ਤੇ ਫਿਰ ਕਿਸੇ ਨੂੰ ਸ਼ੱਕ ਵੀ ਨਹੀਂ ਹੋਇਆ ਹੋਊਗਾ। ਇਸ ਕਰਕੇ ਕਿਉਂਕਿ ਜਿਹੜੇ ਸ਼ਰਧਾਲੂ ਜਾਂਦੇ ਨੇ ਇੱਧਰੋਂ, ਉਹਨਾਂ ਦੇ ਵਿੱਚ ਸਿਰਫ ਬੰਦਿਆਂ ਦੀ ਪਛਾਣ ਹੀ ਹੋ ਸਕਦੀ, ਕਿਉਂਕਿ ਇੱਧਰ ਸਿਰ ਤੇ ਪੱਗਾਂ ਹੁੰਦੀਆਂ ਨੇ ਸਰਦਾਰ, ਤੇ ਔਰਤਾਂ ਦੀ ਜਿਹੜੀ ਐਡੀ ਜਿਹੜੀ ਕਾਮਨ ਜਿਹੜੀ ਹੁੰਦੀ ਹੈ ਪਛਾਣ ਨਹੀਂ ਐਡੀ ਸੌਖੀ ਹੁੰਦੀ। ਇਸ ਕਰਕੇ ਹੋ ਸਕਦਾ ਕਿ ਇਹਨੂੰ ਮੌਕਾ ਮਿਲ ਗਿਆ ਹੋਵੇ, ਜਾਂ ਜਿਸ ਬੰਦੇ ਦੇ ਨਾਲ ਇਹ ਉੱਥੋਂ ਭੱਜੀ ਹੈਗੀ ਉਹ ਵੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਇਆ ਹੋਊਗਾ ਤੇ ਉੱਥੋਂ ਹੀ ਇਹ ਨਿਕਲ ਗਏ ਹੋਣਗੇ। ਪਰ ਉੱਥੇ ਵੀ ਜਿਹੜੀ ਉੱਥੋਂ ਦੀ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਉੱਥੋਂ ਦੀ ਜਿਹੜੀ ਪੁਲਿਸ, ਉਹ ਵੀ ਭਾਲ ਕਰ ਰਹੀ ਹੈ, ਕਿਉਂਕਿ ਇੱਦਾਂ ਜਿਹੜੇ ਰਿਲੇਸ਼ਨ ਜਿਹੜੇ ਨੇ ਉਹ ਵਿਗੜ ਜਾਂਦੇ ਹੈਗੇ ਨੇ, ਤੇ ਜਿਸ ਕਰਕੇ ਹੁਣ ਚੌਕਸੀ ਕੀਤੀ ਜਾ ਰਹੀ ਹੈਗੀ ਹੈ।
ਜੀ
ਇੱਦਾਂ ਦੀਆਂ ਪਹਿਲਾਂ ਵੀ ਘਟਨਾਵਾਂ ਵਾਪਰੀਆਂ ਨੇ ਅੱਜ ਤੋਂ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਇੱਕ ਹੁਸ਼ਿਆਰਪੁਰ ਦੀ ਸੀ ਵੀ ਲੇਡੀ, ਉਹ ਵੀ ਉੱਥੇ ਚਲੇ ਗਈ ਸੀ, ਉਹ ਵੀ ਫਿਰ ਵਾਪਸ ਨਹੀਂ, ਉਹਨੇ ਵੀ ਉੱਥੇ ਨਿਕਾਹ ਕਰ ਲਿਆ ਸੀ। ਜਾਂ ਕੋਈ ਉੱਧਰੋਂ ਆ ਜਾਂਦੇ ਨੇ ਜਾਂ ਇੱਧਰੋਂ ਆ ਜਾਂਦੇ ਨੇ, ਉਹ ਫਿਰ ਦੋਨਾਂ ਮੁਲਕਾਂ 'ਤੇ ਜਿਹੜਾ ਵਾ ਉਹ ਕਾਫੀ ਜਿਹੜਾ ਵਾ ਅਸਰ ਪੈਂਦਾ ਹੈਗਾ ਜੀ।
ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।
ਧੰਨਵਾਦ।